ਸਵਾਗਤ ਹੈ ਜੀ, ਤੁਸੀਂ ਦੇਖ ਰਹੇ ਹੋ news punjab di ਚੈਨਲ। ਮੈਂ ਹਾਂ ਜਗਰਾਜ ਸਿੰਘ ਗਿੱਲ। Moga ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Moga ਪੁਲਿਸ ਨੂੰ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ ਜਦੋਂ Moga ਦੇ CIA staff ਵੱਲੋਂ ਇੱਕ ਕਿਲੋ ਹੈਰੋਇਨ ਸਮੇਤ ਇੱਕ ਵਿਅਕਤੀ ਨੂੰ ਕਾਬੂ ਕਰ ਲਿਆ ਗਿਆ। ਇੱਥੇ ਹੀ ਜਾਣਕਾਰੀ ਦਿੰਦੇ ਹੋਏ SPH Sandeep Singh ਨੇ ਕਿਹਾ ਕਿ Moga ਦੇ ਲੁਧਿਆਣਾ ਰੋਡ ਉੱਪਰ ਪੁਲਿਸ ਵੱਲੋਂ ਗਸ਼ਤ ਕੀਤੀ ਜਾ ਰਹੀ ਸੀ ਤੇ CIA staff ਵੱਲੋਂ ਕਾਰਵਾਈ ਕਰਦੇ ਹੋਏ ਪਿੰਡ ਕਿਲੀ ਚਾਲਾਂ ਦੇ ਸੈਲਰਾਂ ਦੇ ਨਾਲ ਜਾਂਦੀ ਹੋਈ ਸੜਕ ਉੱਪਰ ਇੱਕ ਵਿਅਕਤੀ ਬੁਲਟ ਮੋਟਰਸਾਈਕਲ ਤੇ ਜੋ ਕਿ ਕਿਸੇ ਗ੍ਰਾਹਕ ਦੀ ਉਡੀਕ ਕਰ ਰਿਹਾ ਸੀ, ਜਦੋਂ ਉਸ ਦੀ ਤਲਾਸ਼ੀ ਲਈ ਗਈ ਤਾਂ ਉਸ ਕੋਲੋਂ ਇੱਕ ਕਿਲੋਗ੍ਰਾਮ ਹੈਰੋਇਨ ਬਰਾਮਦ ਹੋਈ ਤੇ ਉਸ ਨੂੰ ਮੌਕੇ ਤੇ ਹੀ ਗ੍ਰਿਫਤਾਰ ਕਰ ਲਿਆ ਗਿਆ। ਥਾਣਾ ਅਜੀਤਵਾਲ ਦੇ ਵਿੱਚ ਉਸ ਉੱਪਰ ਮੁਕੱਦਮਾ ਦਰਜ ਕਰਕੇ ਉਸ ਨੂੰ ਮਾਣਯੋਗ ਅਦਾਲਤ ਵਿੱਚ ਪੇਸ਼ ਕਰਕੇ ਉਸ ਦਾ ਰਿਮਾਂਡ ਲਿਆ ਜਾਵੇਗਾ। ਇੱਥੇ ਹੀ ਉਹਨਾਂ ਇਹ ਵੀ ਕਿਹਾ ਕਿ ਉਸ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ ਕਿ ਉਹ ਇਹ ਹੈਰੋਇਨ ਕਿੱਥੋਂ ਲੈ ਕੇ ਆਇਆ ਸੀ ਤੇ ਕਿਸ ਨੂੰ ਦੇਣੀ ਸੀ। ਇਹ ਸਾਰਾ ਹੀ ਉਹਨਾਂ ਕਿਹਾ ਰਿਮਾਂਡ ਦੇ ਵਿੱਚ ਪੁੱਛਗਿੱਛ ਦੇ ਦੌਰਾਨ ਹੀ ਪਤਾ ਕੀਤਾ ਜਾਵੇਗਾ। ਆਓ ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਇਹ ਤਸਵੀਰਾਂ ਤੇ ਗੱਲਬਾਤ ਕਰਦੇ ਹਾਂ S P H Sandeep Singh ji ਦੇ ਨਾਲ। ਜੁੜੇ ਰਹੋ ਤੁਸੀਂ news punjab di ਚੈਨਲ ਦੇ ਨਾਲ। ਅੱਗੇ ਤੋਂ ਨਵੀਂ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।
ਅ, ਮੌਜੂਦਾ ਪੰਜਾਬ ਸਰਕਾਰ ਵੱਲੋਂ ਜਿਹੜੀ ਸਟੇਟ ਲੈਵਲ ਤੇ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਚੱਲ ਰਹੀ ਹੈ, ਉਸੇ ਲੜੀ ਦੇ ਤਹਿਤ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਅਤੇ ਸਾਡੇ ਸ਼੍ਰੀ ਅਜੇ ਗਾਂਧੀ ਆਈ ਪੀ ਐਸ, ਐਸ ਐਸ ਪੀ Moga, ਇਹਨਾਂ ਦੇ ਜ- ਅ, ਦਿਸ਼ਾ ਨਿਰਦੇਸ਼ਾਂ ਨਾਲ ਜ਼ਿਲ੍ਹਾ Moga ਦੇ ਵਿੱਚ ਜਿਹੜੀ ਵੀ ਨਸ਼ੇ ਦੀ ਕੋਈ ਵੀ ਤਸਕਰੀ ਹੋ ਰਹੀ ਹੈ ਜਾਂ ਕੋਈ ਵਿਕਰੀ ਕਰ ਰਿਹਾ ਹੈ, ਉਹਦੇ ਉਹਨਾਂ ਦੇ ਖਿਲਾਫ ਬਹੁਤ ਹੀ ਵੱਡੇ ਪੱਧਰ ਦੇ ਉੱਤੇ ਇੱਕ ਅ, ਮੁਹਿੰਮ ਚੱਲ ਰਹੀ ਹੈ, ਜਿਹਦੇ ਵਿੱਚ ਕਾਫੀ ਜ਼ਿਲ੍ਹਾ Moga ਵੱਲੋਂ ਰਿਕਵਰੀਆਂ ਕੀਤੀਆਂ ਗਈਆਂ। ਇਸੇ ਲੜੀ ਦੇ ਤਹਿਤ ਕੱਲ੍ਹ ਮਿਤੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ ਅ, ਸਾਡੇ ਇੱਥੇ ਕਿੱਲੀ ਚਾਲ ਤੋਂ ਚੂੜਚੱਕ ਵੱਲ ਜਾਂਦੇ ਇੱਕ ਫਾਟਕਾਂ ਲਾਗੇ ਸਾਨੂੰ ਇੱਕ ਸੀਕਰੇਟ ਇਨਫੋਰਮੇਸ਼ਨ ਸਾਡੀ C I A team Moga ਨੂੰ ਮਿਲੀ ਕਿ ਇੱਥੇ ਇੱਕ ਵਿਅਕਤੀ ਜਿਹਦੇ ਕੋਲ ਇੱਕ ਨਸ਼ੀਲਾ ਪਦਾਰਥ ਹੋ ਸਕਦਾ ਹੈ, ਉਹਦੀ ਛਾਣਬੀਣ ਕੀਤੀ ਜਾਵੇ। ਜਦੋਂ ਸਾਡੀ ਮੌਕੇ 'ਤੇ C I A team ਪਹੁੰਚੀ ਤੇ ਉੱਥੇ ਇੱਕ ਵਿਅਕਤੀ ਜਿਹਦਾ ਨਾਂ ਰਾਹੁਲ ਉਰਫ ਡੱਗਾ, ਇਹ ਵਿਅਕਤੀ ਉੱਥੇ ਖੜ੍ਹਾ ਬੁਲਟ ਮੋਟਰਸਾਈਕਲ 'ਤੇ ਖੜ੍ਹਾ ਸੀ। ਜਦੋਂ ਇਹਦੀ ਸਰਚ ਕੀਤੀ ਗਈ ਤੇ ਇਹਨੇ ਇੱਕ ਪਿੱਠ 'ਤੇ ਇੱਕ ਬੈਗ ਸੀ, ਉਹ ਬੈਗ ਦੀ ਜਦੋਂ ਤਲਾਸ਼ੀ ਲਈ ਤੇ ਉਹਦੇ ਵਿੱਚੋਂ ਤਕਰੀਬਨ ਇੱਕ ਕਿਲੋਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ, ਜਿਹੜੀ ਬਹੁਤ ਹੀ ਇੱਕ ਵੱਡੀ ਉਪਲਬਧੀ ਹੈ Moga ਪੁਲਿਸ ਵੱਲੋਂ। ਤੇ ਸਾਡੀ ਸਾਰੀ C I A team ਤੇ ਡੀ ਐਸ ਪੀ ਨਿਹਾਲ ਸਿੰਘ ਵਾਲਾ ਦੀ ਜਿਹੜੀ ਅ, ਪੁਲਿਸ ਪਾਰਟੀ, ਉਹਨਾਂ ਦਾ ਸ਼ਲਾਘਾ ਦਾ ਅਸੀਂ ਉਹਨਾਂ ਨੂੰ ਸ਼ਲਾਘਾ ਕਰਦੇ ਹਾਂ ਅ, ਜ਼ਿਲ੍ਹਾ ਪੁਲਿਸ ਵੱਲੋਂ। ਤੇ ਜਿਹਦੇ ਤਹਿਤ ਜਿਹੜਾ ਰਾਹੁਲ ਹੈ, ਜਿਹਦੀ ਇੱਕੀ ਸਾਲ ਦੀ ਉਮਰ ਹੈ, ਤੇ ਇਹਨੂੰ ਅਸੀਂ ਰਾਉਂਡ ਅਪ ਕਰਕੇ ਹੁਣ ਇਹ ਅ, ਅਸੀਂ ਥਾਣਾ ਅਜੀਤਵਾਲ ਵਿੱਚ ਵਿਖੇ ਅੱਸੀ ਬਟਾ ਪੱਚੀ ਮੁਕੱਦਮਾ ਦਰਜ ਕਰ ਲਿਆ, ਅ, ਜੇਰੇ ਧਾਰਾ ਇੱਕੀ ਇਕਾਹਠ ਪਚਾਸੀ, ਜਿਹਦੀ ਤਫਤੀਸ਼ ਹੁਣ ਚੱਲ ਰਹੀ ਹੈ।
ਇਹ ਕਿੱਥੋਂ ਰਹਿਣ ਵਾਲਾ ਜੀ?
ਇਹ ਹੈਗਾ ਜੀ, ਇਹ ਗਾਂਧੀ ਨਗਰ ਜਗਰਾਉਂ ਦਾ ਰਹਿਣ ਵਾਲਾ ਹੈਗਾ ਤੇ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਸਰ, ਇਹ ਪਤਾ ਲੱਗਾ ਕਿੱਥੋਂ ਲਿਆ ਕੇ ਕਿੱਥੇ ਵੇਚ ਰਿਹਾ ਜੀ?
ਕਿੱਥੋਂ ਲੈ ਕੇ ਆਇਆ ਸੀ?
ਇਹ ਕਿਉਂਕਿ ਅਜੇ ਅਸੀਂ ਮਾਨਯੋਗ ਅਦਾਲਤ 'ਚ ਹੁਣ ਪੇਸ਼ ਕਰ ਰਹੇ ਹਾਂ ਅਤੇ ਅਸੀਂ ਉਹਦਾ ਜੋ ਵੀ ਸਾਨੂੰ ਰਿਮਾਂਡ ਮਿਲਦਾ ਹੈ, ਪੁੱਛਗਿੱਛ ਦੌਰਾਨ ਜੋ ਵੀ ਹੈਗਾ ਉਹ ਅਸੀਂ ਸਫਾ ਮਿਸਲ 'ਤੇ ਲਿਆ ਕੇ ਬਣਦੀ ਕਾਰਵਾਈ ਕਰਾਂਗੇ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇੱਥੇ?
ਨਹੀਂ, ਇਹਦੇ 'ਤੇ ਪਰਚਾ ਕੋਈ ਨਹੀਂ ਦਰਜ ਜੀ।
ਇਹ ਬੁਲਟ ਮੋਟਰਸਾਈਕਲ ਸਰ ਕਿਹਦਾ ਹੈ, ਪ- ਪਤਾ ਲੱਗਾ ਜੀ?
ਇਹ ਇਹ ਵੀ ਅਸੀਂ ਚੈੱਕ ਕਰ ਰਹੇ ਹਾਂ। ਪਹਿਲਾਂ ਤਾਂ ਚੈੱਕ ਕਰਾਂਗੇ ਵੀ ਜਿਹੜਾ ਨੰਬਰ ਹੈ ਕਿ ਉਹ ਫੇਕ ਤਾਂ ਨਹੀਂ ਲੱਗਿਆ, ਉਹਨੂੰ ਚੈਸੀ ਅਤੇ ਇੰਜਨ ਨੰਬਰ ਨਾਲ ਟੈਲੀ ਕਰਕੇ ਫਿਰ ਹੀ ਅਸੀਂ ਵੈਰੀਫਾਈ ਕਰਾਂਗੇ ਉਹਦੀ ਮਾਲਕੀ ਬਾਰੇ।
ਸਰ, ਇਹ ਇਕੱਲਾ ਹੀ ਹੈ ਕਿ ਇਹਦੇ ਨਾਲ ਕੋਈ ਹੋਰ ਵੀ?
ਫਿਲਹਾਲ ਮੌਕੇ ਤੋਂ ਇਕੱਲਾ ਹੀ ਰਿਕਵਰ ਹੋਇਆ।
ਸਰ, ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਅਸੀਂ ਮਾਨਯੋਗ ਅਦਾਲਤ ਪੇਸ਼ ਕਰਕੇ ਅਤੇ ਜੋ ਵੀ ਸਾਨੂੰ ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਰਿਮਾਂਡ ਮਿਲੇ, ਤਾਂ ਕਿ ਅਸੀਂ ਜੋ ਵੀ ਸਾਨੂੰ ਹਦਾਇਤ ਹੈ, ਜੋ ਵੀ ਐਨ ਡੀ ਪੀ ਐਸ ਜਿਹੜੇ ਮੁਕੱਦਮੇ ਦਰਜ ਕਰਦੇ ਹੋਏ ਅਸੀਂ ਅਗੇਤਰੀ ਅਤੇ ਪਛੇਤਰੀ, ਜਿਹਨੂੰ ਅਸੀਂ ਬੈਕਵਰਡ ਅਤੇ ਫੋਰਵਰਡ ਲਿੰਕ ਕਹਿ ਲਿੰਕੇਜ ਕਹਿੰਦੇ ਹਾਂ, ਤਾਂ ਕਿ ਇਹ ਬੰਦਾ ਕਿੱਥੋਂ ਲੈ ਕੇ ਆਇਆ ਅਤੇ ਕਿੱਥੇ ਕਿਹਨੂੰ ਵੇਚਣਾ ਸੀਗਾ, ਤਾਂ ਕਿ ਪੂਰੀ ਚੇਨ ਜਿਹੜੀ ਅਸੀਂ ਟਰੈਕ ਉਹਦਾ ਉਹਨਾਂ ਨੂੰ ਮੁਕੱਦਮਾ ਦਰਜ ਕਰਕੇ ਦੋਸ਼ੀਆਂ ਦੇ ਉੱਤੇ ਕਰਕੇ ਉਹਨਾਂ ਨੂੰ ਜੇਰੇ ਧਾਰਾ ਦੇ ਤਹਿਤ ਲਿਆ ਕੇ ਮੁਕੱਦਮੇ ਦੇ ਵਿੱਚ ਅੱਗੇ ਤਫਤੀਸ਼ ਕਰਾਂਗੇ।